ਗੁਰੂ ਦੇ ਬਰੋਬਰ ਮੰਜੀਆਂ ਡਾਹ ਕੇ ਬਹਿ ਗਏ। ਕੋਈ ਕਹਿੰਦਾ ਮੈਂ ਗੁਰੂ, ਕੋਈ ਕਹਿੰਦਾ ਮੈਂ ਗੁਰੂ। ਹੁਣ ਇੱਥੇ ਸਿੱਖੋ, ਧਿਆਨ ਰੱਖਿਓ ਇਸ ਚੀਜ਼ ਨੂੰ। ਅੱਜ ਦੇ ਦੁਨੀਆ ਦੇ ਅੰਦਰ ਵੀ ਦੇਹਧਾਰੀ ਬਾਬੇ ਜਿਹੜੇ ਨੇ, ਗੁਰੂ ਗ੍ਰੰਥ ਸਾਹਿਬ ਜੀ ਦੇ ਬਰੋਬਰ ਆਸਣ ਲਾ ਕੇ ਬੈਠੇ ਨੇ ਬਰਾਬਰ। ਤੇ ਸਾਡੇ ਕਈ ਸਿੱਖ ਜਾ ਕੇ ਉਹਨਾਂ ਕੋਲ ਹੱਥ ਜੋੜ ਕੇ ਮੰਗਦੇ ਨੇ ਜੀ, ਸਾਨੂੰ ਪੁੱਤ ਦੇ ਦਿਓ, ਸਾਨੂੰ ਮਹਿਲ ਮਾੜੀਆਂ ਦੇ ਦਿਓ, ਸਾਨੂੰ ਆਹ ਦੇ ਦਿਓ, ਸਾਨੂੰ ਉਹ ਦੇ ਦਿਓ। ਗੁਰੂ ਕੋਲ ਨਹੀਂ ਆਉਣਾ। ਗੁਰੂ ਦਾ ਪ੍ਰਕਾਸ਼ ਹੈ, ਪਰ ਮੱਥਾ ਪਹਿਲੇ ਬਾਬੇ ਨੂੰ ਟੇਕਦੇ ਨੇ। ਅੱਜ ਵੀ ਪੰਜਾਬ ਦੇ ਵਿੱਚ ਤੁਸੀਂ ਜਾ ਕੇ ਵੇਖ ਲਓ। ਪਿਛਲੇ ਦਿਨੀਂ ਮੈਂ ਕਿਸੇ ਗੁਰਦੁਆਰੇ ਵਿੱਚ ਕਥਾ ਕਰਨੀ ਸੀ ਤੇ ਮੈਂ ਗੱਲ ਕਰਨੀ ਸੀ ਡੇਰਿਆਂ ਦੀ, ਵੀ ਜਿਹੜਾ ਡੇਰਾਵਾਦ ਪੰਜਾਬ ਦੇ ਵਿੱਚ ਫੈਲ ਗਿਆ। ਤੁਸੀਂ ਯਕੀਨ ਨਹੀਂ ਕਰੋਗੇ, ਪ੍ਰਬੰਧਕਾਂ ਨੇ ਮੈਨੂੰ ਫੋਨ ਕਰਕੇ ਕਿਹਾ ਵੀ ਤੁਸੀਂ ਡੇਰਿਆਂ ਦੀ ਗੱਲ ਨਹੀਂ ਕਰਨੀ। ਮੈਂ ਕਿਹਾ, ਜੇ ਮੈਂ ਡੇਰਿਆਂ ਦੀ ਗੱਲ ਨਹੀਂ ਕਰਨੀ ਤੇ ਤੁਹਾਡੀ ਕਥਾ ਤੁਹਾਨੂੰ ਮੁਬਾਰਕ, ਮੈਂ ਉਸ ਗੁਰਦੁਆਰੇ ਵਿੱਚ ਕਥਾ ਨਹੀਂ ਕਰ ਸਕਦਾ। ਮੈਨੂੰ ਉਹ ਰੋਕਿਆ ਗਿਆ ਉਸ ਜਗ੍ਹਾ ਦੇ ਵਿੱਚ, ਪਰ ਮੈਂ ਪਰਵਾਹ ਨਹੀਂ ਕੀਤੀ ਜੀ, ਕਿਉਂਕਿ ਮੈਂ ਕੂਕਰ ਹਾਂ ਗੁਰੂ ਗ੍ਰੰਥ ਸਾਹਿਬ ਦਾ। ਤੇ ਗੁਰੂ ਗ੍ਰੰਥ ਸਾਹਿਬ ਦੀ ਜੋ ਸਿੱਖਿਆ ਮੈਨੂੰ, ਜਦੋਂ ਤੱਕ ਮੇਰੇ ਸਰੀਰ 'ਚ ਪ੍ਰਾਣ ਹੈ, ਜੋ ਸਿੱਖਿਆ ਮੈਨੂੰ ਗੁਰੂ ਦਿੰਦਾ, ਮੈਂ ਤਾਂ ਉਹ ਗੱਲ ਕਰਨੀ ਕਰਨੀ ਭਾਈ। ਸੋ ਮੈਂ ਜਿਹੜੀ ਗੱਲ ਕਰ ਰਿਹਾ ਸਾਂ, ਅੱਜ ਗੁਰੂ ਦੇ ਬਰੋਬਰ, ਉਹ ਸਮਾਂ ਵੀ ਸੀ ਤੇ ਅੱਜ ਵੀ ਹੈ, ਗੁਰੂ ਦੇ ਬਰਾਬਰ ਆਸਣ ਲਾ ਕੇ ਅੱਜ ਵੀ ਕਈ ਬਾਬੇ ਦੇਹਧਾਰੀ ਬੈਠੇ ਨੇ ਨਾਲ, ਜਿਹੜੇ ਆਪਣੇ ਆਪ ਨੂੰ ਮੱਥਾ ਟਿਕਾ ਕੇ ਕਹਿ ਰਹੇ ਨੇ, ਆਓ ਅਸੀਂ ਤੁਹਾਡਾ ਉੱਧਾਰ ਕਰਾਂਗੇ। ਯਾਦ ਰੱਖਿਓ, ਕੰਨ ਦੇ ਵਿੱਚ ਇੱਕ ਗੱਲ ਚੰਗੀ ਤਰੀਕੇ ਪਾ ਲਓ, ਕੋਈ ਬੰਦਾ ਦੁਨੀਆ ਤੋਂ ਵੱਡਾ ਤੋਂ ਵੱਡਾ ਪਾਠੀ, ਵੱਡੇ ਤੋਂ ਵੱਡਾ ਗ੍ਰੰਥੀ ਕਿਸੇ ਦਾ ਉੱਧਾਰ ਨਹੀਂ ਕਰ ਸਕਦਾ। ਹਾਂ, ਉੱਧਾਰ ਕਰੇਗਾ ਮੇਰਾ ਗੁਰੂ, ਕਿਉਂਕਿ ਮੈਨੂੰ ਗੁਰੂ ਨੇ ਹੁਕਮ ਦਿੱਤਾ, ਬਾਣੀ ਗੁਰੂ, ਸਾਰੇ ਪੜ੍ਹੋ ਜੀ, ਬਾਣੀ ਗੁਰੂ, ਵਿੱਚ ਬਾਣੀ ਅੰਮ੍ਰਿਤ, ਗੁਰਬਾਣੀ ਕਹੇ ਪ੍ਰਤੱਖ ਗੁਰੂ। ਹੁਣ ਪ੍ਰਤੱਖ ਗੁਰੂ ਦੇ ਦਰਸ਼ਨ ਮੈਨੂੰ ਇਹਦੇ ਵਿੱਚੋਂ ਹੋਣੇ ਨੇ ਕਿ ਬਾਬੇ ਦੇ ਵਿੱਚੋਂ ਹੋਣੇ ਨੇ, ਫੈਸਲਾ ਅਸੀਂ ਕਰਨਾ ਹੈ। ਫੈਸਲਾ ਅਸੀਂ ਕਰਨਾ ਹੈ, ਯਾਦ ਰੱਖਿਓ। ਅਸੀਂ ਕਿਸੇ ਦੇਹਧਾਰੀ ਨੂੰ ਆਪਣਾ ਗੁਰੂ ਨਹੀਂ ਮੰਨ ਸਕਦੇ, ਜੋ ਮਰਜ਼ੀ ਹੋ ਜਾਏ। ਕੋਈ ਕਹੀ ਜਾਵੇ ਬੜੇ ਕਰਨੀ ਵਾਲੇ ਬਾਬੇ ਨੇ ਜੀ, ਬੜੇ ਮਹਾਂਪੁਰਖ ਨੇ ਜੀ।